ਇਹ ਵਾਈਸ ਪ੍ਰਧਾਨ ਜਿਹੜੇ ਆ ਸਾਡੇ ਬਰਦਾਸਪੁਰ ਦੇ ਜਿਹੜੇ ਲੱਗੇ ਆ ਪਤਾ ਨਹੀਂ ਇਹ ਨਿੱਕਲ ਕੁਮਾਰ ਸਾਸੀ ਦਾ ਬੁਲਾ ਰਿਆ ਜੀ ਕੁਛ ਕਹੋ ਜੀ ਅਸੀਂ ਇਕੱਠੇ ਆ ਇਹਦੀ ਪ੍ਰੈਸ ਲਾਈਨ ਦੇ ਵਿੱਚ 1 2 3 4 6% ਦਾ ਡੈਜਿਗਨੇਸ਼ਨ ਅੱਜ ਦਿੱਤੀ ਆ ਬਾਕੀ ਫਿਰ ਬਾਅਦ ਵਿੱਚ ਵਿਸਥਾਰ ਕਰਾਂਗੇ ਅੱਜ ਆਪਾਂ 6 ਬੰਦੇ ਲਾਏ ਆ ਅੱਜ ਦਾ ਮਤਾ ਲੱਗਾ ਸੀ ਪਾਣ ਤੇ ਮਤਾ ਜਿਹੜਾ ਆ ਜੀ ਅੱਜ ਬੜੀ ਖੁਸ਼ੀ ਨਾਲ ਇਹ ਦੱਸਣਾ ਆ ਬੜੀ ਖੁਸ਼ੀ ਹੋ ਰਹੀ ਹੈ ਦੱਸਦੇ ਹਾਂ ਕਿ ਪ੍ਰਸ ਐਸੋਸੀਏਸ਼ਨ ਪੰਜਾਬ ਰਜਿਸਟਰ ਦੀ ਅੱਜ ਬੋਡੀ ਦੀ ਜਿਹੜੀ ਗੁਰਦਾਸਪੁਰ ਦੇ ਵਿੱਚ ਮੀਟਿੰਗ ਹੋਈ ਆ ਜਿਸ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਡੇਰਾ ਬਾਬਾ ਨਾਨਕ ਦੇ ਕੁਝ ਸਾਡੇ ਸਾਥੀ ਫਤੇਕਰ ਚੂੜੀਆਂ ਤੋਂ ਕੁਝ ਦਿਨਾ ਨਗਰ ਤੋਂ ਕੁਝ ਧਾਰੀਵਾਲ ਤੋਂ ਲੋਕਲ ਲੈਵਲ ਦੀ ਅੱਪਾ ਅੱਜ ਮੀਟਿੰਗ ਕੀਤੀ ਹੈ ਜਿਸ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਆਪਾਂ ਟੀਮ ਦਾ ਜਿਹੜਾ ਆ ਵਿਸਤਾਰ ਕੀਤਾ ਆ ਜਿਸ ਵਿੱਚ ਸਰਦਾਰ ਧਰਮਿੰਦਰ ਸਿੰਘ ਬਾੜ ਜੀ ਨੂੰ ਅਸੀਂ ਸ਼ਰਮ ਸੰਤੀ ਨਾਲ ਪੰਜਾਬ ਦਾ ਮੁੱਖ ਸਲਾਹਕਾਰ ਅਤੇ ਜ਼ਿਲ੍ਹਾ ਗੁਰਦਾਸਪੁਰ ਦਾ ਚੇਅਰਮੈਨ ਨਿਯੁਕਤ ਕੀਤਾ ਆ ਇਹ ਵਧਾਈ ਦੇ ਪਾਤਰ ਆ ਇਸ ਤੋਂ ਬਾਅਦ ਅਸੀਂ ਰੋਹਿਤ ਮਹਾਜਨ ਜੀ ਨੂੰ ਜ਼ਿਲ੍ਹਾ ਪ੍ਰਧਾਨ ਜੇ ਅਹੁਦੇ ਵਜੋਂ ਜਿਹੜਾ ਆ ਜ਼ਿੰਮੇਵਾਰੀ ਦਿੱਤੀ ਆ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਿੰਮੇਵਾਰੀ ਹੁਣ ਰੋਹਿਤ ਮਹਾਜਨ ਜੀ ਜਿਹੜੇ ਆ ਪ੍ਰੈਸ ਐਸੋਸੀਏਸ਼ਨ ਪੰਜਾਬ ਨੂੰ ਅੱਗੇ ਲੈ ਕੇ ਜਾਨਗੇ ਉਸ ਤੋਂ ਬਾਅਦ ਨਿਕਲ ਕੁਮਾਰ ਜੀ ਨੂੰ ਅਸੀਂ ਵਾਈਸ ਪ੍ਰਧਾਨ ਵਜੋਂ ਜਿਹੜਾ ਆ ਉਹਦਾ ਜਿਹੜਾ ਦਿੱਤਾ ਆ ਔਰ ਨਿਕਲ ਜੀ ਜਿਹੜੇ ਆ ਇਹ ਪੂਰੀ ਟੀਮ ਨੂੰ ਅੱਗੇ ਲੈ ਕੇ ਜਾਣਗੇ ਇਸੇ ਪ੍ਰਕਾਰ ਹੀ ਮੋਹਿਤ ਜੀ ਨੂੰ ਮੋਹਿਤ ਕਮਾ ਸਾਡੇ ਨਾਲ ਇਹਨਾਂ ਨੂੰ ਜਨਰਲ ਸੈਕਟਰੀ ਗੁਰਦਾਸਪੁਰ ਦਾ ਅਹੁਦੇ ਵਜੋਂ ਨਿਵਾਜਿਆ ਆ ਸੰਦੀਪ ਕੁਮਾਰ ਨੂੰ ਸੈਕਟਰੀ ਗੁਰਦਾਸਪੁਰ ਦੇ ਅਹੁਦੇ ਵਜੋਂ ਨਿਵਾਜਿਆ ਆ ਔਰ ਰਾਹੁਲ ਸੱਬਰਵਾਰ ਨੂੰ ਸੈਕਟਰੀ ਅਤੇ ਕੈਸ਼ੀਅਰ ਜਿਹੜਾ ਆ ਨਿਯੁਕਤ ਕੀਤਾ ਆ ਇਸੇ ਪ੍ਰਕਾਰ ਹੀ ਸਾਡੇ ਕੋਲ ਅਜੇ ਅਹੁਦੇ ਜਿਹੜੇ ਆ ਗੁਰਦਾਸਪੁਰ ਦੇ ਵਿੱਚ ਇਹ ਜਿਹੜੇ ਆ ਜ਼ਿਲ੍ਹਾ ਜਿਹੜਾ ਉਹ ਉਹ ਪਚੇਰਮੈਨ ਜਿਹੜਾ ਆ ਉਹ ਖਾਲੀ ਆ ਬਹੁਤ ਸਾਰੀਆਂ ਪੋਸਟਾਂ ਖਾਲੀ ਪਈਆਂ ਆ ਹੁਣ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ ਕਿ ਇਹ ਇਸ ਟੀਮ ਦਾ ਜਿਹੜਾ ਵਿਸਥਾਰਕਰਨ ਜਿਹਦੇ ਵਿੱਚ ਇਹ ਜ਼ਿਲ੍ਹਾ ਗੁਰਦਾਸਪੁਰ ਦੀ ਜਿਹੜੀ ਪ੍ਰੈਸ ਆ ਇਹਨੂੰ ਅੱਗੇ ਲੈ ਕੇ ਜਾਣ ਪਰ ਉੱਥੇ ਮੈਂ ਵੀ ਦੱਸਣਾ ਚਾਹੁੰਦਾ ਆ ਉਹਨੇ ਸ਼ਹੀਦੇ ਆਜ਼ਮ ਭਗਤ ਸਿੰਘ ਜੀ ਦੀ ਪਰਿਵਾਰ ਭੈਣ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਭਤੀਜੀ ਜਸਮੀਤ ਕੌਰ ਦੀ ਉਹਨਾਂ ਨਾਲ ਵੀ ਫੋਨ ਤੇ ਗੱਲ ਹੋਈ ਆ ਉਹਨਾਂ ਨੇ ਵੀ ਬੜੀ ਖੁਸ਼ੀ ਪ੍ਰਗਟਾਈ ਆ ਔਰ ਇਹ ਸਾਰੀ ਟੀਮ ਨੂੰ ਉਹਨਾਂ ਨੇ ਵਧਾਈ ਦਿੱਤੀ ਆ ਪ੍ਰਧਾਨ ਗੋਰਾ ਸੰਧੂ ਗੁਰਵਿੰਦਰ ਸਿੰਘ ਗੋਰਾ ਸੰਧੂ ਨਾਲ ਸਾਡੀ ਜਿਹੜੀ ਗੱਲ ਹੋਈ ਆ ਉਹਨਾਂ ਨੇ ਜਿਹੜੀ ਆ ਵਧਾਈ ਦਿੱਤੀ ਔਰ ਪੰਜਾਬ ਦੀ ਸਾਰੀ ਬੋਡੀ ਜਿਹੜੀ ਮੇਰੇ ਨਾਲ ਪੰਜਾਬ ਦੇ ਵਿੱਚ ਜਿਹੜਾ ਕੰਮ ਕਰਦੀਆਂ ਨਾਲ ਗੱਲ ਹੋਈ ਆ ਸਾਰਿਆਂ ਨੇ ਵਧਾਈ ਦਿੱਤੀ ਆ ਔਰ ਮੈਂ ਆਸ ਕਰਦਾ ਆ ਬਾਦ ਸਾਹਿਬ ਅਤੇ ਪ੍ਰਧਾਨ ਸਾਹਿਬ ਰੋਹਿਤ ਜੀ ਜਿਹੜੇ ਆ ਇਸ ਟੀਮ ਨੂੰ ਅੱਗੇ ਵਿਸਥਾਰ ਕਰਨਗੇ ਔਰ ਸਾਰਾ ਅੱਜ ਤੋਂ ਬਾਅਦ ਸਾਰਾ ਭਾਰ ਮੈਂ ਰੋਹਿਤ ਜੀ ਔਰ ਬਾਦ ਸਾਹਿਬ ਨੂੰ ਦਿੰਨਾ ਆ ਗੁਰਦਾਸਪੁਰ ਦੀ ਟੀਮ ਨੂੰ ਅੱਗੇ ਲੈ ਕੇ ਜਾਣ ਉਸ ਤੋਂ ਪਹਿਲਾਂ ਪ੍ਰਿੰਸ ਭਾਜੀ ਮੇਰੇ ਨਾਲ ਪ੍ਰਿੰਸ ਜਿਹੜੇ ਆ ਪ੍ਰਿੰਸ ਅਨੰਦ ਜੀ ਜਿਨਾਂ ਨਗਰ ਤੋਂ ਦਮਨ ਜੀ ਬਟਾਲੇ ਤੋਂ ਔਰ ਆਸ਼ਕ ਰਾਜ ਮਾਲਾ ਜੀ ਦੇਰਾ ਬਾਬਾ ਨਾਨਕ ਤੋਂ ਬਹੁਤ ਸਾਰੀ ਜ਼ਿੰਮੇਵਾਰੀਆਂ ਨਿਭਾਉਂਦੇ ਪਏ ਆ ਨਿਭਾਰੇ ਆ ਮੈਂ ਇਹਨਾਂ ਨੂੰ ਵੀ ਵਧਾਈ ਦਿੰਨਾ ਆ ਕਿ ਬਹੁਤ ਸਾਰੇ ਧਾਰੀਵਾਲ ਤੋਂ ਸਾਡੇ ਇੰਦਰਜੀਤ ਜੀ ਉਹ ਵੀ ਜਿਹੜੀ ਆ ਇਸ ਜ਼ਿੰਮੇਵਾਰੀ ਨਿਭਾ ਰਹੇ ਆ ਛਾਰਪੁਰ ਤੋਂ ਕੁਲਵਿੰਦਰ ਹੈਪੀ ਜੀ ਜੋ ਪੰਜਾਬ ਦੇ ਅਹੁਦੇ ਦੇ ਉੱਪਰ ਆ ਦੀਪਕ ਅਗਨੀ ਹੋਤਲੀ ਜੀ ਛਾਰਪੁਰ ਤੋਂ ਔਰ ਬਹੁਤ ਸਾਰੇ ਅਹੁਦੇ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਦਾ ਬਹੁਤ ਲੰਬਾ ਹੋ ਜਾਏਗਾ ਜਿਹੜੇ ਇਸ ਅਹੁਦੇ ਨੂੰ ਲਗਾਤਾਰ ਲੈ ਕੇ ਵਿਸਤਾਰ ਨਾਲ ਚੱਲ ਰਹੇ ਆ ਤਾਂ ਮੈਂ ਬਾਟ ਜੀ ਨੂੰ ਕਹਾਂਗਾ ਕਿ ਜਿਹੜੀ ਜ਼ਿੰਮੇਵਾਰੀ ਮਿਲੀ ਆ ਇਨੂੰ ਤੰਦ ਇਹਨਾਂ ਨਿਭਾ ਕੇ ਇਹਨੂੰ ਇਸ ਤਰ੍ਹਾਂ ਹੀ ਅੱਗੇ ਲੜਾ ਲੈ ਕੇ ਚੱਲਣ ਅੱਜ ਅਰੇਸ਼ ਸੈਸ਼ਨ ਪੰਜਾਬ ਦੇ ਪਰਿਵਾਰ ਨਾਲ ਜੁੜੇ ਆ ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਇੱਕ ਚੰਗੀ ਜਮਾਤ ਦੇ ਨਾਲ ਜੁੜੇ ਤੇ ਪਰਿਵਾਰ ਵਿੱਚ ਵਾਧਾ ਹੋਇਆ ਤੇ ਕੋਸ਼ਿਸ਼ ਹੋਵੇਗੀ ਇਸ ਨੂੰ ਅਸੀਂ ਹੋਰ ਅੱਗੇ ਲੈ ਕੇ ਚੱਲੀਏ ਪਹਿਲਾਂ ਵੀ ਇਹਨਾਂ ਵੱਲੋਂ ਅਜਿਹੇ ਵਧੀਆ ਕੰਮ ਕੀਤੇ ਗਏ ਨੇ ਜੋ ਕਿ ਇੱਕ ਛਲਾਗਾ ਯੋਗ ਸੀਗੇ ਤੇ ਹੁਣ ਅੱਜ ਸ਼ਹੀਦ ਤੇ ਭਗਤ ਸਿੰਘ ਜੀ ਦੀ ਪਤਨੀ ਜੀ ਭੈਣ ਜੀ ਜਸਮੀਤ ਕੌਰ ਨਾਲ ਵੀ ਗੱਲ ਹੋਈ ਆ ਤੇ ਸਾਨੂੰ ਬੜੀ ਖੁਸ਼ੀ ਮਹਿਸੂਸ ਤੇ ਮਾਣ ਵੀ ਮਹਿਸੂਸ ਹੋ ਰਿਹਾ ਕਿ ਇੱਕ ਅਜਿਹੇ ਅਜਿਹੇ ਸ਼ਹੀਦ ਦੇ ਪਰਿਵਾਰ ਨਾਲ ਜੁੜੇ ਆ ਜਿਨ੍ਹਾਂ ਕੇ ਦੇਸ਼ ਦੀ ਆਜ਼ਾਦੀ ਲਈ ਵੱਡੀ ਕੁਰਬਾਨੀ ਕੀਤੀ ਸੀ ਤੇ ਸਾਨੂੰ ਆਸ਼ ਕਰਦੇ ਆ ਕਿ ਇਹ ਜਿਹੜੇ ਵੀ ਇਹ ਪਰਿਵਾਰ ਦੇ ਮੈਂਬਰ ਆ ਇਨ ਸਾਨੂੰ ਪੂਰਨ ਸਹਿਯੋਗ ਦੇਣਗੇ ਜਿਸ ਤਰ੍ਹਾਂ ਪਹਿਲਾਂ ਸਾਥੀਆਂ ਨੇ ਸਹਿਯੋਗ ਦੇਂਦੇ ਰਹੇ ਤੇ ਇਹ ਇਸ ਨੂੰ ਅਸੀਂ ਮਜ਼ਬੂਤ ਕਰਨ ਲਈ ਪੂਰੀ ਦਿਨ ਰਾਤ ਮਿਹਨਤ ਕਰਾਂਗੇ ਤੇ ਜੇਸ ਵੀ ਸਾਥੀ ਨੂੰ ਕਿਸੇ ਵੱਲੇ ਵੀ ਮੁਸ਼ਕਲ ਆਉਂਦੀ ਆ ਤੇ ਸਾਰੇ ਜਿਹੜੇ ਸਾਥੀ ਆ ਇਕੱਠੇ ਹੋ ਕੇ ਉਸ ਦੀ ਮਦਦ ਤੇ ਅੱਗੇ ਆਉਣਗੇ ਤੇ ਜਿਹੜੀਆਂ ਸਮੱਸਿਆਵਾਂ ਨੇ ਪੱਤਰਕਾਰ ਭਾਈਚਾਰੇ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਵੀ ਆ ਤੇ ਉਹਨਾਂ ਨੂੰ ਹੱਲ ਕਰਨ ਦੀ ਜਾਂ ਉਹਨਾਂ ਸਮੱਸਿਆਵਾਂ ਨੂੰ ਜਾਂ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਆ ਉਹਨਾਂ ਨੂੰ ਜਿਹੜੀਆਂ ਆਪਾਂ ਹਾਲ ਕੀ ਜਿਹੜੀਆਂ ਦਰਵੇਸ਼ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਨੂੰ ਇਹ ਹੱਲ ਜਾਂ ਉਹਨਾਂ ਨੂੰ ਸਿਰੇ ਚੜਨ ਲਈ ਇਹ ਅਸੀਂ ਇੱਕ ਜੁੱਟ ਹੋ ਕੇ ਜਿਹੜੇ ਸਾਥੀ ਆ ਇਕੱਠੇ ਹੋ ਕੇ ਕੰਮ ਕਰਾਂਗੇ ਧੰਨਵਾਦ ਹਾਂਜੀ ਭਟਾਂਜੀ ਦਾਜਾ ਜੀ ਉਹਦਾ ਮਿਲਿਆ ਤੁਹਾਨੂੰ ਪ੍ਰਧਾਨ ਸਤੋਂ ਪਹਿਲੇ ਤੇ ਪ੍ਰੈਸ ਐਸੋਸੀਏਸ਼ਨ ਪੰਜਾਬ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਹ ਮਾਨ ਬਖਸ਼ਿਆ ਔਰ ਸਾਡੇ ਸਾਰੇ ਹੀ ਸਤਿਕਾਰਯੋਗ ਸੀਨੀਅਰ ਸਾਥੀ ਇਸ ਵਕਤ ਸਾਡੇ ਨਾਲ ਇੱਥੇ ਉਪਸਥਿਤ ਨੇ ਔਰ ਜਿਹੜੇ ਅੱਜ ਗੈਰ ਹਾਜ਼ਰਤ ਵੀ ਜਿਹੜੇ ਰੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਔਰ ਖਾਸ ਤੌਰ ਤੇ ਸਭ ਤੋਂ ਜ਼ਿਆਦਾ ਜਿਹੜਾ ਧੰਨਵਾਦ ਮੈਂ ਸ਼ਹੀਦ ਆਜ਼ਮ ਪਗਗ ਸਿੰਘ ਜੀ ਦੇ ਭਤੀਜੀ ਭੈਣ ਜੀ ਜਸਮੀਤ ਕੌਰ ਜੀ ਦਾ ਜਿਨ੍ਹਾਂ ਨੇ ਖਾਸ ਤੌਰ ਤੇ ਫੋਨ ਦੇ ਜ਼ਰੀਏ ਹੀ ਜਿਹੜਾ ਅਸ਼ੀਰਵਾਦ ਉਹਨਾਂ ਕੋਲੋਂ ਲਿਆ ਔਰ ਬੜੀ ਇਹ ਖੁਸ਼ੀ ਦੀ ਵੀ ਗੱਲ ਹੈ ਕਿ ਇਹ ਇਸ ਐਸੋਸੀਏਸ਼ਨ ਨਾਲ ਜੁੜ ਕੇ ਜਿਹੜਾ ਆਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਅਸੀਂ ਅਕਸਰ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਉਹਨਾਂ ਨੂੰ ਉਜਾਗਰ ਕਰਦੇ ਹਾਂ ਸਾਰੇ ਜਿਹੜੇ ਸਾਡੇ ਪ੍ਰੈਸ ਦੇ ਸਾਥੀ ਨੇ ਅ ਡਿਜੀਟਲ ਮੀਡੀਆ ਵੈਬ ਮੀਡੀਆ ਜਾਂ ਇਸ ਤੋਂ ਇਲਾਵਾ ਹੋਰ ਸਾਡੇ ਜਿਹੜੇ ਜਿੰਨੇ ਵੀ ਸਾਥੀ ਨੇ ਯੂਨੀਅਨ ਦਾ ਗਠਨ ਜਿਹੜਾ ਸੀਗਾ ਬੜੇ ਸਮੇਂ ਤੋਂ ਵਿਸਥਾਰ ਜਿਹੜਾ ਇਸ ਦਾ ਹੋਇਆ ਜਿਹੜਾ ਬੋਡੀ ਦਾ ਕੀਤਾ ਗਿਆ ਸੋ ਅਸੀਂ ਇਹੀ ਉਮੀਦ ਹੈ ਸਾਨੂੰ ਵੀ ਕਿ ਉਹਨਾਂ ਦਾ ਵੀ ਆਸ਼ੀਰਵਾਦ ਜਿਹੜਾ ਬਣਿਆ ਰਹੇਗਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਸਮੱਸਿਆਵਾਂ ਲੋਕਾਂ ਦੀਆਂ ਨੇ ਜਾਂ ਫਿਰ ਸਾਡੇ ਜਿਹੜੇ ਪ੍ਰੈਸ ਦੇ ਸਾਥੀ ਨੇ ਉਹਨਾਂ ਦੀਆਂ ਕੋਈ ਸਮੱਸਿਆਵਾਂ ਨੇ ਪ੍ਰਸ਼ਾਸਨ ਤੱਕ ਉਹਨਾਂ ਨੂੰ ਲੈ ਕੇ ਜਾਈਏ ਉਹਨਾਂ ਦਾ ਹੱਲ ਜਿਹੜਾ ਉਹ ਕਰਵਾਈਏ ਔਰ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਜਿਹੜੇ ਆਉਣ ਵਾਲੇ ਦਿਨਾਂ 'ਚ ਵੀ ਜਿਹੜਾ ਸੇਵਾ ਦਾ ਜੋ ਵੀ ਮੌਕਾ ਮਿਲੇਗਾ ਅਗਰ ਕਿਸੇ ਦੀ ਕੋਈ ਸਮੱਸਿਆ ਹੈ ਉਸ ਨੂੰ ਲੈ ਕੇ ਉਹ ਵੀ ਅਸੀਂ ਪੂਰਾ ਆਪਣੀ ਟੀਮ ਦੇ ਨਾਲ ਇਸ ਦਾ ਜਿਹੜਾ ਸਿਰਫ ਇਹ ਸਾਡੀ ਟੀਮ ਹੀ ਨਹੀਂ ਬਲਕਿ ਜਿੰਨੇ ਵੀ ਸਾਡੇ ਮੀਡੀਆ ਦੇ ਪ੍ਰੈਸ ਦੇ ਸਾਥੀ ਨੇ ਜੇ ਕਿਸੇ ਨੂੰ ਵੀ ਕੋਈ ਸਮੱਸਿਆ ਆਂਦੀ ਹੈ ਉਹਨਾਂ ਦੇ ਨਾਲ ਅਸੀਂ ਹਰਦਮ ਖੜੇ ਰਵਾਂਗੇ ਔਰ ਉਹਨਾਂ ਦਾ ਸਾਥ ਜਿਹੜਾ ਬਕੂਬੀ ਦੇਵਾਂਗੇ ਬਹੁਤ ਬਹੁਤ ਧੰਨਵਾਦ